ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਫੇਰ ਦੋ ਹੀ ਭਾਈ ਚੱਲੇ ਆ ਘੁੰਮਣ।
ਅੱਜ ਚੱਲੇ ਆ ਜੀ ਆਪਾਂ ਲਿਸਬਨ।
ਅੱਜ ਭਾਜੀ ਘੁਮਾਉਂਗੇ ਲਿਸਬਨ।
ਤੇ ਸਮੁੰਦਰ ਤੇ ਚੱਲੇ ਆ ਆਪਾਂ ਘੁੰਮਣ।
ਅੱਜ ਸਮੁੰਦਰ ਘੁੰਮਾਂਗੇ, ਨਾਲੇ ਲਿਸਬਨ ਦੀ ਤੁਹਾਨੂੰ ਟਰਾਮ ਦਿਖਾਵਾਂਗੇ, ਮਿੰਨੀ ਟਰਾਮ,
ਹਾਂ, ਲੱਕੜ ਦੀਆਂ ਟਰਾਮ।
ਲੱਕੜ ਦੀ ਟਰਾਮ। ਗਾਇਸ, ਬੱਸ ਲੱਗੇ ਚੜਨਾ, ਸਾਡਾ ਬੱਸ ਪਾਸ ਹੈ, ਲਾਈਨ 'ਚ ਲੱਗੇ ਆ। ਉਹ ਦੇਖ ਲਓ ਗਾਇਸ, ਬਿਲਡਿੰਗਾਂ ਦੇਖ ਲਓ, ਇਹ ਆਪਣੇ ਸ਼ਹਿਰ ਆ ਸਾਰਾ। ਆਪਣੇ ਭਾਈ ਸਾਹਿਬ ਜਾਂਦੇ ਵਾ। ਚਲੋ ਫੜਨੀ ਮੈਟਰੋ ਇੱਥੋਂ। ਗਾਇਸ, ਆਪਾਂ ਐਂਟਰ ਹੋ ਜਾਣਾ ਹੈ। ਆ ਕਰਾਂਗੇ ਪੰਚ, ਆ ਖੁੱਲ ਗਿਆ ਗੇਟ, ਆ ਹੋ ਗਿਆ ਐਂਟਰ। ਇੱਧਰ ਆਪਣੀਆਂ ਮੈਟਰੋ ਲੱਗਦੀਆਂ ਤੇ ਆਹ ਆਪਣੀ ਮੈਟਰੋ ਦੀ ਡਾਇਰੈਕਸ਼ਨ ਆ, ਇੱਥੋਂ ਜਾਣੀ ਆ। ਚੱਲ ਵੀ।
ਇੰਨਾ ਡੰਗਾ ਹੀ ਦੇਣਾ ਤੇ ਮੁੜ ਕੇ ਵੀਡੀਓ ਬੈਨ ਕਰ ਦੂਗੀ। ਆਉਂਦੀ ਪਈ ਆ।
ਆ ਗਿਆ ਜੀ ਮੈਟਰੋ ਸਟੇਸ਼ਨ ਤੇ ਆਉਂਦੀ ਮੈਟਰੋ ਉਧਰ ਛਾਲਾਂ ਮਾਰਦੀ। ਆ ਜਾ ਫਿਰ ਇੱਧਰ ਨੂੰ, ਆਪਣੇ ਭਾਜੀ ਖੜੇ ਇੱਧਰ। ਆਉਂਦੀ ਛਾਲਾਂ ਮਾਰਦੀ। ਆਇਆ ਜੀ ਮੈਟਰੋ ਨੰਬਰ ਸੱਤ, ਦੇਖ ਲਓ ਮੈਟਰੋ ਇੱਥੇ। ਇਹ ਹੈ ਜੀ ਪੁਰਤਗਾਲ ਦੀ ਮੈਟਰੋ। ਆਪਾਂ ਮੈਟਰੋ ਤੋਂ ਉਤਰ ਗਏ ਹਾਂ, ਆਪਾਂ ਹੁਣ ਵੀ ਐਗਜ਼ਿਟ ਕਰਨ ਲੱਗੇ ਹਾਂ।
ਫੜਨੀ ਆ ਮੈਟਰੋ ਇੱਕ।
ਇੱਕ ਮੈਟਰੋ ਫੜਨੀ, ਇੱਕ ਮੈਟਰੋ ਹੋਰ ਫੜਨੀ।
ਆ ਲਓ ਜੀ, ਧੁੱਪ ਨਿਕਲੀ ਆ ਇੱਧਰ। ਆਪਣੇ ਪੰਜਾਬੀ ਵੀ ਰਹੀ ਆ ਜ਼ਿਆਦਾ,
ਇਹ ਆ ਜੀ ਗੜ੍ਹ ਪੰਜਾਬੀਆਂ ਦਾ, ਬੰਗਾਲੀਆਂ ਦਾ, ਪਾਕਿਸਤਾਨੀ ਭਰਾਵਾਂ ਦਾ, ਸਾਰਿਆਂ ਦਾ।
ਪੰਜਾਬੀਆਂ ਦਾ ਗੜ੍ਹ ਆ ਇਹ।
ਮਾਰਤੀ ਮਨੀਸ਼।
ਮਾਰਤੀ ਮਨੀਸ਼, ਮਾਰਤੀ ਮਨੀਸ਼ ਹੈ, ਮਾਰਤੀ ਮਨੀਸ਼।
ਹਾਂਜੀ।
ਆ ਇੱਧਰ ਫੁਹਾਰਾ ਲੱਗਾ।
ਆ ਲੈ ਫੜ। ਹਾਂ ਆਪ Ravinder ਭਾਈ ਨੂੰ
ਆ ਆ ਜੀ ਲਿਸਬਨ ਦੀ ਟਰਾਮ, ਦੇਖ ਲਓ, ਛੋਟੀ ਜਿਹੀ ਟਰਾਮ, ਅਠਾਈ ਨੰਬਰ। ਦੋ ਇੱਧਰ ਆ ਟਰਾਮਾਂ ਲੱਗੀਆਂ ਆ। ਇਹ 'ਚ ਹੁਣ ਆਪਾਂ ਚੜ੍ਹਨਾ ਆ, ਆਪਣਾ ਆਹੀ ਪਾਸ ਚੱਲਣਾ ਆ, ਇਹ 'ਚ ਘੁੰਮਣਾ ਹੁਣ ਇਸੇ ਪਾਸ ਨਾਲ।
ਅੱਛਾ, ਉਹ ਇੱਕੋ ਹੀ ਲਾਈਨ ਤੇ ਘੁੰਮਦੀਆਂ ਸਾਰੀਆਂ।
ਤੇ ਆਪਾਂ ਗਾਇਸ ਖੜੇ ਵੇਟ ਕਰਦੇ ਆ ਤੇ ਕਦੋਂ ਬਾਰੀ ਆਉਂਦੀ ਹੈ। ਰਸ਼ ਬੜਾ ਪਿਆ ਆ।
ਰਸ਼ ਬਹੁਤ, ਟੂਰਿਸਟ ਬਹੁਤ ਹੁੰਦੇ ਨਾ ਇੱਧਰ।
ਆ ਹੁਣ ਸਾਡੀ ਵਾਰੀ ਆਉਣੀ ਹੈ।
ਖੜ ਕੇ ਜਾਣਾ ਪੈਣਾ।
ਚੱਲ ਗਈ ਇੱਕ ਟਰਾਮ, ਹੁਣ ਅਸੀਂ ਚੜਾਂਗੇ। ਉਹ ਵੀ ਚੱਲ ਗਈ, ਆ ਵੀ ਚੱਲ ਗਈ।
ਇਹਨਾਂ ਸਾਹ ਚੜ ਗਿਆ ਖੜੀਆਂ ਨੂੰ।
ਇਹ ਇਕੱਠੀਆਂ ਹੀ ਲੱਗਦੀਆਂ ਤਿੰਨ।
ਆ ਬਾਹਰ
ਇਹ ਆ ਜੀ ਸ਼ਹਿਰ, ਦੇਖ ਲਓ, ਇੱਧਰ ਚਰਚ ਆ। ਆ ਦੇਖੋ ਜੀ, ਕੁੱਤੇ ਦੇ ਐਨਕਾਂ ਲਾਈਆਂ ਨਹੀਂ, ਧਿਆਨ ਨਾਲ ਦੇਖੋ, ਵੀਡੀਓ ਇੰਨੀ ਕੁ ਜ਼ੂਮ ਹੋਣੀ, ਇੰਨੀ ਕਦਰ ਆ ਇੱਥੇ, ਦੇਖ ਲਓ ਕੁੱਤਿਆਂ ਦੀ।
ਇਹ ਭਰਾਵਾ, ਇਹ ਨਿਆਣਿਆਂ ਨੂੰ ਰੱਖਦੇ ਆ ਕੁੱਤਿਆਂ ਨੂੰ ਆਪਣੇ ਨੂੰ ਇਹ।
ਬੱਚਿਆਂ ਵਾਂਗੂ ਪਾਲਿਆ ਆ, ਬੱਚਿਆਂ ਵਾਂਗੂ। ਲੋ ਗਾਇਸ, ਟਰਾਮ 'ਚ ਲੱਗੇ ਚੜਨ ਅਸੀਂ, ਨਿੱਕੀ ਜਿਹੀ ਟਰਾਮ ਆ। ਇਹ ਆ ਜੀ ਇੱਥੇ ਦੀ ਟਰਾਮ ਦਾ ਮਾਹੌਲ। ਆ ਆ ਅੰਦਰੋਂ ਟਰਾਮ ਦੇਖ ਲਓ, ਸਿੰਗਲ ਸਿੰਗਲ ਸੀਟ, ਨਿੱਕੀ ਜਿਹੀ ਆ। ਤੇ ਇੱਧਰ ਭਾਜੀ ਆਪਣੇ ਬੈਠੇ ਮਗਰ। ਇਹ ਲੱਗਦਾ ਭਰ ਕੇ ਲੈ ਕੇ ਜਾਊ ਨਿੱਕੀ ਜਿਹੀ ਟਰਾਮ ਨੂੰ। ਆ ਲਓ ਜੀ, ਤੁਰ ਪਈ
ਉਹਦੇ ਬਹੁਤ ਵਧੀਆ ਲੋਕੇਸ਼ਨ ਆ
ਅੱਗੇ ਟਰਾਮ ਜੀ, ਤੁਰ ਪਏ।
ਇੱਥੇ। ਆ ਬੰਗਾਲੀ ਮਾਰਕੀਟ ਇੱਧਰ।
ਆ ਲਓ ਜੀ, ਘੁੰਮ ਲਓ ਟਰਾਮ, ਗਲੀਆਂ 'ਚ ਵਾੜਦੀ। ਆਹ ਦੇਖ ਲਓ, ਇੰਨਾ ਕਈ ਵੇਲ ਹੈ ਇੱਥੇ, ਗਲੀਆਂ 'ਚ ਵਾੜਦੀ ਨੇ ਟਰਾਮ। ਸਾਰੇ ਘੁਮਾਊਗਾ ਹੁਣ, ਘੰਟੀਆਂ ਮਾਰਦਾ ਜਾਂਦਾ ਬੰਦਾ। ਉਹ ਘੁੰਮ ਲਓ, ਘੁੰਮ ਲਓ, ਘੁੰਮ ਲਓ। ਇਹ ਆ ਜੀ ਲਿਸਬਨ ਦੀਆਂ ਗਲੀਆਂ, ਗਲੀਆਂ 'ਚ ਵਾੜੀ ਉਹ ਟਰਾਮ। ਤੇ ਇੱਧਰ ਥੋੜ੍ਹਾ ਜਿਹਾ ਦਿਖੂਗਾ ਮਾਹੌਲ।
ਆਹ ਲਓ ਜੀ, ਚੜ੍ਹਾਈ ਆ ਗਈ, ਚੜ੍ਹਾਈ। ਇੱਧਰ ਹਨਾ ਸਾਰਾ ਹੀ ਪਹਾੜੀ ਇਲਾਕਾ ਕਰਕੇ ਹਨਾ ਇੱਦਾਂ ਹੀ ਚੜ੍ਹਾਈਆਂ ਜ਼ਿਆਦਾ ਹੀ ਆ, ਉਤਰਾਅ ਚੜ੍ਹਾਅ ਜ਼ਿਆਦਾ ਆ। ਔਰ ਰੇਸ ਫੜਦੀ ਹੁਣ ਪੂਰੀ, ਉਹ ਖਿੱਚ ਕੇ ਰੱਖ ਇਹਨੂੰ ਮਾੜਾ ਜਿਹਾ। ਹਾਂ, ਚੜ੍ਹਾਈ ਆ ਇੱਧਰੋਂ ਦੇਖੋ, ਲੱਗ ਜਾਣਾ ਪਤਾ ਤੁਹਾਨੂੰ, ਧਿਆਨ ਨਾਲ ਦੇਖੂਗੇ। ਇਹ ਆ ਜੀ ਲਿਸਬਨ ਦੀਆਂ ਗਲੀਆਂ। ਆ ਬੀਬੀ ਕਿੱਥੇ ਘੁੰਮਦੀ। ਹਾਂ, ਦੇਖ ਲਓ ਦੁਕਾਨਾਂ। ਵਧੀਆ ਯਾਰ, ਮਾਹੌਲ ਵਧੀਆ ਆ ਘੁੰਮਣ ਲਈ, ਵਧੀਆ ਯਾਰ, ਸੋਹਣਾ ਘੁੰਮਣ ਲਈ ਸੋਹਣਾ ਹੈ। ਓਬਰੀਗਾਤੋ। ਹਾਂ, ਦੇਖੋ ਕਿੰਨਾ ਸੋਹਣਾ ਇੱਧਰ ਵਿਊ। ਉਹ ਸਮੁੰਦਰ ਆ ਇੱਧਰ ਸਾਰਾ ਹੀ। ਇਹ ਸਾਰਾ ਸਮੁੰਦਰ ਆ ਗਿਆ ਨਾ, ਨੇੜੇ ਹੀ ਆ ਗਿਆ ਸਮੁੰਦਰ ਦੇ।
ਆਹ ਸਮੁੰਦਰ ਆ ਇੱਧਰ ਸਾਰਾ ਹੀ। ਇੱਧਰ ਬਹੁਤ ਵਧੀਆ ਵਿਊ ਇਹਦਾ, ਬਹੁਤ ਸੋਹਣਾ, ਤਾਂ ਹੀ ਇਹਨੂੰ ਬਣਾ ਲਿਆ ਨੇ।
ਉਹ ਆਪਣੇ ਚਰਚ ਆ। ਬਹੁਤ ਸੋਹਣਾ ਯਾਰ, ਪੁਰਤਗਾਲ ਘੁੰਮਣ ਨੂੰ ਵਧੀਆ ਆ। ਆਪਾਂ ਹੁਣ ਜਾਣਾ ਆ ਵਿਊ ਪੁਆਇੰਟ ਵੱਲ।
ਆਹ ਇੱਥੇ ਆ ਗਿਆ ਉਹ ਵਿਊ ਪੁਆਇੰਟ ਆ। ਤਾਂ ਹੀ ਇਹਨੇ ਲੋਕੇਸ਼ਨ ਵੀ ਬਣਾਈ ਉਹਨਾਂ ਨੇ।
ਅੱਛਾ, ਤਾਂ ਹੀ ਇੱਥੇ ਟਰਾਮ ਖਾਲੀ ਹੋ ਗਈ ਸਾਰੀ।
ਨਹੀਂ, ਗਾਂਹ ਜਾਣੀ ਆ ਟਰਾਮ ਹਜੇ ਇੱਧਰ।
ਆਹ ਦੇਖ ਲਓ ਇੱਧਰ, ਇੱਧਰਲਾ ਵਿਊ ਦੇਖ ਲਓ। ਇਹ ਆ ਗਿਆ ਜੀ ਸਮੁੰਦਰ।
ਘਰ ਥੱਲੇ ਆ, ਕਿੰਨੇ ਸੋਹਣੇ ਲੱਗਦੇ ਆ ਸਾਰੇ।
ਉਹ ਚਰਚ ਆ ਜੀ। ਹਾਂ, ਦੇਖ ਲਓ ਇੱਧਰ ਘਰ।
ਇੱਧਰ ਸੋਹਣਾ ਵਾ।
ਸੌਰੀ।
ਬੱਲਾ ਬੱਲਾ ਬੱਲਾ, ਨਜ਼ਾਰੇ ਵੱਜ ਗਿਆ ਤਾਂ।
ਉਹ ਸ਼ਿਪ ਜਾਂਦਾ ਪਿਆ ਦੂਈ ਸਾਈਡ।
ਬਹੁਤ ਸੋਹਣਾ ਵਿਊ। ਅੱਛਾ, ਉਹ ਸਮੁੰਦਰ ਪਾਰ ਕਰਨਾ ਇਹਨੇ,
ਹਾਂ, ਇਹ ਸਮੁੰਦਰ ਪਾਰ ਕਰਨਾ ਇੱਧਰੋਂ। ਆਹ ਰੇਤਾ ਰੂਤਾ ਲੱਗਣ ਕੱਢਣ ਗਏ ਮੈਨੂੰ ਲੱਗਦਾ।
ਸਫਾਈ ਕਰਦੇ ਹੋਣੇ ਨਾ।
ਨਾ ਸਫਾਈ ਅਸੀਂ ਕਾਹਦੀ ਕਰਨੀ, ਰੇਤਾ ਰੂਤਾ ਕੱਢਦੇ ਹੋਣੇ ਆ।
ਆਹ ਦੇਖ ਲਓ, ਆਹ ਸਾਰਾ ਹੀ ਸਾਰਾ ਹੀ ਸਮੁੰਦਰ ਆ ਤੇ ਸਮੁੰਦਰ ਪਾਰ ਕਰਕੇ ਸ਼ਿਪ ਜਾਂਦੀ ਉੱਧਰ।
ਉੱਧਰ ਹੀ ਵਧੀਆ ਜਿੱਦਾਂ ਉਹ ਬਣੀ ਆ ਆਪਣੇ ਬਣੀ ਉਹ ਆ ਅਹ ਪ੍ਰਭੂ ਯੀਸ਼ੂ ਜੀ ਦੀ ਬਹੁਤ ਵੱਡੀ ਆ ਉਹ ਮੂਰਤੀ, ਮੈਨੂੰ ਨਾਂ ਨਹੀਂ ਪਤਾ ਉਹਦਾ।
ਤੇ ਉੱਧਰ ਵੀ ਦੇਖਦੇ ਆ, ਕੋਸ਼ਿਸ਼ ਕਰਦੇ ਜਾਣ ਦੀ। ਜਿਸ਼ੂ ਜੀ,
ਸਟੈਚੂ ਬਣਿਆ ਹੋਇਆ ਬਹੁਤ ਵੱਡਾ, ਉਹ ਫੋਟੋਆਂ 'ਚ ਵੀ ਦੇਖਦੇ ਆ ਆਪਾਂ।
ਬਹੁਤ ਸੋਹਣਾ ਵਿਊ ਆ, ਬਹੁਤ ਸੋਹਣਾ। ਧੁੱਪ ਕਰਕੇ ਥੋੜਾ ਲੱਗਦਾ ਹੋਰ ਤਰ੍ਹਾਂ, ਪਰ ਬਹੁਤ ਸੋਹਣਾ ਆ। ਵੀਡੀਓ 'ਚ ਤਾਂ ਤੁਹਾਨੂੰ ਪਤਾ ਹੀ ਆ ਫਿਰ। ਆਪਣੇ ਇੱਧਰ ਲੱਗੇ ਹੋਆ ਗਾਣ।
ਫੋਟੋਆਂ ਖਿੱਚਦੇ ਦੋ ਚਾਰ।
ਇਹ ਹੁਣ ਅੱਗੇ ਚੱਲੇ ਆ ਤੇ ਅੱਗੇ ਵਿਊ ਦੇਖਦੇ ਜਾ ਕੇ। ਆਹ ਦੇਖ ਲਓ, ਵਿਊ ਪੁਆਇੰਟ ਸੀਗਾ, ਇਹ ਵੀ ਬਹੁਤ ਸੋਹਣਾ ਪੁਆਇੰਟ ਸੀਗਾ। ਹੁਣ ਆਪਾਂ ਅੱਗੇ ਮਿਲਦੇ ਆ, ਘੁਮਾਉਂਦੇ ਆ ਤੁਹਾਨੂੰ ਥੋੜਾ ਥੋੜਾ। ਇੱਧਰ ਠੀਕ ਹੈ ਯਾਰ ਸੀਟ, ਇੱਧਰ ਵਧੀਆ ਹੈ, ਇੱਧਰ ਦਿਖੂਗਾ ਸਾਰਾ ਕੁਛ। ਆਹ ਦੇਖ ਲਓ ਜੀ, ਹੱਥੀਂ ਕਲਾ, ਹੱਥੀਂ ਤਿਆਰ ਕਰਕੇ ਇੱਥੇ ਸੇਲ ਲਾਈ ਹੋਊ। ਵਧੀਆ ਯਾਰ, ਸੋਹਣਾ ਹੈ, ਬਹੁਤ ਸੋਹਣਾ ਵਿਊ ਪੁਆਇੰਟ ਆ, ਬਹੁਤ ਸੋਹਣੇ ਵਿਊ ਆ ਰਹੇ, ਬਹੁਤ ਸੋਹਣੇ। ਹਾਂ, ਇੱਥੇ ਰੈਂਟ ਤੇ ਗੱਡੀਆਂ ਚੱਲਦੀਆਂ ਵਾਲੀਆਂ, ਘੁਮਾਉਂਦੀਆਂ ਤੁਹਾਨੂੰ ਇਹ। ਜਦੋਂ ਵੀ ਕਦੇ ਆਏ ਨਾ ਯੂਰਪ ਤੇ ਪੁਰਤਗਾਲ ਤੇ ਜ਼ਰੂਰ ਆਇਓ ਘੁੰਮਣ, ਘੁੰਮਣ ਹੀ ਆਇਓ ਇੱਥੇ, ਠੀਕ ਹੈ। ਹੁਣ ਅਸੀਂ ਟਰਾਮ ਦੂਜੀ ਫੜੀ ਆ, ਦੂਜੀ ਟਰਾਮ 'ਚ ਘੁੰਮਦੇ ਆ। ਓ ਵਾਓ, ਇਹ ਆਪਣੇ ਚਰਚ ਲੱਗਦਾ, ਇਹ ਚਰਚ ਹੀ ਆ ਇੱਥੇ ਦਾ। ਇੱਥੇ ਕੰਮ ਚੱਲਦਾ ਹੁਣ। ਉਹ ਆ ਗਈ ਜੀ ਬੱਸ ਕਸਤੀਲੋ, ਪਤਾ ਨਹੀਂ ਕੀ ਨਾਂ ਆ, ਸਮਝ ਨਹੀਂ ਲੱਗਦੀ, ਲਿਖਿਆ ਕੁਛ ਹੋਰ ਹੁੰਦਾ, ਬੋਲਣ ਚ ਹੋਰ ਹੀ ਕੁਛ। ਇਹ ਆ ਜੀ ਲਿਸਬਨ ਦੀਆਂ ਗਲੀਆਂ, ਘੁੰਮ ਲਓ। ਹਾਂ ਦੇ ਇੱਧਰ ਨੂੰ ਤਰਾਈ ਕਿੰਨੀ ਆ।
ਆਪਣੇ ਬਾਜ਼ਾਰ ਆ ਗਿਆ, ਬਾਜ਼ਾਰ।